ਦੋਸਤੋ, ਅਗਰ ਤੇਲ ਮਾੜਾ ਹੋਵੇ ਤੇ ਗੱਡੀਆਂ 'ਚ ਸਮੱਸਿਆ ਕਿਹੜੀਆਂ ਆਉਣੀਆਂ, ਅੱਜ ਇਸ ਵੀਡੀਓ 'ਚ ਡਿਸਕਸ ਕਰਾਂਗੇ। ਫੋਰਚੂਨਰ ਦਾ ਇੰਜਨ ਹੈ ਜੀ, ਇੰਜਨ ਮਾਰ ਗਿਆ ਸੀਜ਼। ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਆ ਦੋਸਤੋ, ਜਿਹੜਾ ਕੁਝ ਅਸੀਂ ਖੁਰਚ ਰਹੇ ਹਾਂ, ਇਹ ਸਾਰੇ ਦਾ ਸਾਰਾ ਗੰਦਾ ਤੇਲ ਪੇਪੜੀਆਂ ਬਣ ਕੇ ਹਾਰਡ ਹੋ ਕੇ Oil ਪੰਪ ਦੇ ਮੂਹਰੇ ਆ ਗਿਆ ਤੇ ਉਹਨੇ ਨੁਕਸਾਨ ਕੀ ਕੀਤਾ? ਜਦੋਂ ਤੇਲ ਜਾਣੋਂ ਹਟ ਗਿਆ, Oil ਪੰਪ ਚੱਕਣੋਂ ਹਟ ਗਿਆ ਤੇਲ। ਤੇਲ ਤਾਂ Oil ਪੰਪ ਚੱਕ ਹੀ ਰਿਹਾ ਸੀ, ਕਿਉਂਕਿ ਜਿਹੜੇ ਮੂਹਰੇ ਅੰਦਰ ਸਟੱਕ ਕੀਤੀ ਜਾਲੀ ਨੂੰ, ਆਹ ਜਾਲੀ ਨੇ ਇੰਜਨ ਨੂੰ Oil ਜਾਣ ਹੀ ਨਹੀਂ ਦਿੱਤਾ। ਜੋ ਇੰਜਨ ਨੂੰ Oil ਜਾਣ ਨਹੀਂ ਦਿੱਤਾ, ਇਹਦੇ ਪੀਸਾਂ ਦੀ ਹਾਲਤ ਜੋ ਵੀ ਹੈ, ਉਹ ਕਚਰੇ ਆ।
ਇੰਨਾ ਕੁ ਜ਼ਿਆਦਾ ਵੈਕਮ ਬਣਦਾ ਸੀ ਵੀ ਜਾਲੀ ਹੈ ਜਿਹੜੀ ਉਹ ਸਾਰੀ ਬੰਦ ਹੋ ਗਈ, ਬੈਂਡ ਹੋ ਗਈ।
ਅੱਗੇ ਜਾ ਕੇ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਊਂਗਾ।
ਬੰਦ ਦੇ ਅੰਦਰ ਖਿੱਚ ਕੇ ਲੈ ਜਾ।
ਹੱਥ ਜੋੜ ਕੇ ਇੱਕ ਮੈਂ ਬੇਨਤੀ ਕਰਦਾ ਮੈਂ ਮੇਰੀ ਆਡੀਅੰਸ ਨੂੰ, ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਵੀ ਮੈਂ ਇੱਕ ਵੀਡੀਓ ਦੇ ਉੱਤੇ ਪ੍ਰੋਪਰ ਇਫੈਕਟ ਲਾਵਾਂ, ਰਾਉਂਡ ਮਾਰਾਂ ਉਸ ਵੀਡੀਓ ਨੂੰ ਵਾਇਰਲ ਕਰਨ ਵਾਸਤੇ।
ਜਾਲੀ ਨੂੰ ਇੰਨਾ ਵੈਕਮ ਬਣਿਆ ਵੀ ਇਹ ਪ੍ਰੈਸ਼ਰ ਦੇ ਨਾਲ ਜਿਹੜੀ ਜਾਲੀ ਹੈ ਉਹ ਬੈਂਡ ਕਰ ਚੁੱਕੀ।
ਗੱਲ ਤਾਂ ਸ਼ਬਦਾਂ ਦੀ ਹੈ ਜੀ, ਗੱਲ ਸਮਝਣ ਵਾਸਤੇ ਹੈ। ਆਪਾਂ ਇਹਦੇ ਕੈਪਾਂ ਤੇ ਨਿਸ਼ਾਨੀ ਲੱਭਣੀ ਸੀਗੀ।
ਕੈਪ ਦੀਆਂ ਨਿਸ਼ਾਨੀਆਂ ਲੱਭਣ ਵਾਸਤੇ ਕੈਪ ਦੇ
ਇੰਨਾ ਕੁ ਜ਼ਿਆਦਾ ਤੇਲ ਗੰਦਾ ਨੁਕਸਾਨ ਕਰ ਚੁੱਕਾ ਸੀ, ਮੇਨ ਬਿਗਨ ਇਹਦੇ ਸੀਜ਼ ਮਾਰ ਗਏ।
ਉਹ ਸਾਰਾ ਕੁਝ
ਆ ਦੇਖੋ ਵੀ ਇਹਦੇ ਜਿਹੜੇ ਪਿਸਟਨਾਂ ਦੀ ਟਾਪ ਹੈ, ਇਹ ਡਾਊਨ ਹੋ ਗਈ। ਪਿਸਟਨ ਦੀ ਟਾਪ ਤਾਂ ਡਾਊਨ ਹੋ ਗਈ ਜਦੋਂ ਅੰਦਰਲੇ ਪੀਸ ਆ ਜਿਹੜੇ ਉਹ ਖਰ ਜਾਣ। ਸਾਫ਼ ਨਜ਼ਰ ਆ ਰਿਹਾ ਨਾ ਜੀ, ਫੁੱਟੇ ਦੇ ਥੱਲੇ ਜਿਹੜਾ ਗੈਪ ਪੈ ਗਿਆ, ਇਹ ਉਦੋਂ ਹੀ ਪੈਂਦਾ ਹੈ ਜਦੋਂ ਪਿਸਟਨ ਦੀ ਟਾਪ ਡਾਊਨ ਹੋ ਜਾਂਦੀ ਹੈ। ਸੋ ਕਈ ਵਾਰੀ ਅਸੀਂ ਕਾਸਟ ਕਟਿੰਗ ਦੇ ਵਿੱਚ ਚਲੇ ਜਾਂਦੇ ਆ, ਤੇਲ ਹੈ ਜਿਹੜਾ ਮਾੜਾ ਪੈਂਦਾ, ਜਿਸ ਵਿੱਚ ਕਾਰਬਨ ਕੰਟੈਂਟ ਜ਼ਿਆਦਾ ਹੋ ਜਾਂਦੇ ਆ। ਮੈਂ ਕੱਲ ਕਹਾਂ ਵੀ ਗੱਡੀ ਲੈਣੀ ਤਾਂ ਬਹੁਤ ਸੌਖੀ ਹੈ, ਗੱਡੀ ਨੂੰ ਮੇਨਟੇਨ ਕਰਾਉਣਾ ਬਹੁਤ ਔਖਾ ਹੈ। ਉਸ ਤੋਂ ਜ਼ਿਆਦਾ ਔਖਾ ਹੋ ਜਾਂਦਾ ਹੈ ਜਦੋਂ ਆਦਮੀ ਮਿਸਤਰੀ ਦੀ ਲੇਬਰ ਮਹਿੰਗੀ ਹੈ ਜੀ ਜਾਂ ਹੋਰ ਚੀਜ਼ਾਂ, ਉਦੋਂ ਬਹੁਤ ਵੱਡੀ ਦਿੱਕਤ ਆਉਂਦੀ ਹੈ। ਹੈੱਡ ਖੋਲ੍ਹਿਆ, ਹੈੱਡ ਦੇ ਵਾਲ ਆ ਜਿਹੜੇ ਉਹ ਡਾਊਨ ਹੋ ਗਏ ਸੀ। ਜਿੱਥੇ ਮੂਹਰਲੇ ਪਾਸੇ Oil ਪੰਪ ਚੱਲਦਾ ਹੈਗਾ ਤਾਂ ਉਹਦੇ ਚ ਕਚਰੇ ਕਿੰਨੇ ਭਰੇ ਪਏ ਆ। ਇਹ ਜਿੰਨੇ ਦਾ ਕਾਰਬਨ ਕੰਟੈਂਟ ਹੈ, ਇਹ ਸਾਰੇ ਜਾ ਕੇ ਇਕੱਠੇ ਕਿੱਥੇ ਹੁੰਦੇ, ਅੱਗੇ ਜਾ ਕੇ ਮੈਂ ਦਿਖਾਊਂਗਾ। ਇਹ ਹੁੰਦੇ ਆ ਜੀ ਚੈਂਬਰ ਦੇ ਵਿੱਚ। ਅਗਰ Oil ਦੀ ਇਹ ਪੋਜੀਸ਼ਨ ਹੋਵੇ, ਜਿਹੜਾ ਸਿੰਥੈਟਿਕ ਤੇ ਗੁੱਡ Oil ਹੈ ਉਹ ਨੁਕਸਾਨ ਨਹੀਂ ਕਰਦਾ ਦੋਸਤੋ। ਆ ਦੇਖੋ, ਆ ਜਿਹੜੇ ਪੇਪੜੀਆਂ ਬਣ ਗਈਆਂ ਜਦੋਂ ਹਾਈ ਟੈਂਪਰੇਚਰ ਤੇ ਜਾ ਕੇ, ਉਹੀ ਗੱਲ ਹੈ ਜੀ, ਜੇ ਮਾੜਾ ਦੁੱਧ ਹੋਵੇ ਤਾਂ ਉਹਦੀਆਂ ਮਲਾਈਆਂ ਤਾਂ ਕੀ ਬਣਨੀਆਂ, ਗੰਦ ਹੀ ਇਕੱਠਾ ਹੋਣਾ। ਆ ਜੋ ਤੁਹਾਨੂੰ ਕੱਢ ਕੇ ਦਿਖਾ ਰਿਹਾ ਮੈਂ, ਕਾਰਬਨ ਪਲੱਸ ਜਿਹੜੀ ਕਰੈਂਕ ਨੂੰ ਸੀਜ਼ ਮਾਰਿਆ, ਉਹ ਕਚਰੇ ਇਹਦੇ ਵਿੱਚ ਆ ਗਏ। ਆ ਲਓ, ਆ ਗਏ ਕਿ ਨਹੀਂ ਆ ਗਏ? ਜਦੋਂ ਕਿਸੇ ਵੀ ਚੀਜ਼ ਦੀ ਆਪਾਂ ਸਪਲਾਈ ਬੰਦ ਕਰ ਦਾਂਗੇ ਤਾਂ ਜਿਹੜੀ ਆ ਪੀਸਾਂ ਦੀ ਹਾਲਤ ਆ, ਆ ਦੇਖੋ ਕਰੈਂਕ ਦੀ ਜੋ ਹਾਲਤ ਹੈ, ਆ ਲਓ, ਆ ਵੇਖੋ, ਪਤਾ ਲੱਗ ਜਾਂਦਾ ਹੁੰਦਾ ਅਗਰ ਕੋਈ ਵੀ ਵਿਅਕਤੀ ਬਹੁਤ ਸੂਝ-ਬੂਝ ਨਾਲ ਗੱਡੀ ਚਲਾ ਰਿਹਾ। ਆ ਲਓ ਜੀ, ਆ ਪੇਪੜੀਆਂ ਵੇਖੋ ਜਿਹੜੀਆਂ ਕਿੰਨੀਆਂ ਲੱਥ ਰਹੀਆਂ।
ਇਹ ਕੋਈ ਬਕ-ਬਕ ਨਹੀਂ ਹੈਗੀ ਜੀ। ਅੱਜ ਜੋ ਸਮਾਜ ਦੀ ਸਥਿਤੀ ਹੈਗੀ ਹੈ ਪੈਸੇ ਇਕੱਠੇ ਕਰਨ ਪਿੱਛੇ, ਚਾਹੇ ਖਾਣ ਪੀਣ ਵਾਲੀਆਂ ਚੀਜ਼ਾਂ ਹੈ ਤੇ ਚਾਹੇ ਇੰਜਨ ਪਾਰਟਸ ਹੈ ਤੇ ਚਾਹੇ ਕੋਈ ਵੀ ਹੈ, ਚਾਹੇ ਕੱਪੜੇ ਆ। ਆਹ ਜਿਹੜੇ ਪੀਸਾਂ ਦੀ ਹਾਲਤ ਹੋਈ ਹੈ ਨਾ, ਇਹ ਮਾੜੇ ਤੇਲ ਕਰਕੇ ਹੋਈ ਹੈ। ਇੱਕ ਬਹੁਤ ਸਾਰੇ ਦੋਸਤ ਗੱਡੀਆਂ ਬਹੁਤ ਭਜਾਉਂਦੇ ਆ। PART-1 ਦੀ ਵੀਡੀਓ ਹੈ ਜੀ, 2 ਤੇ 3 ਦੇ ਵਿੱਚ ਅਸੀਂ ਬਹੁਤ ਬਰੀਕੀ ਤੁਹਾਨੂੰ ਸਮਝਾਵਾਂਗੇ। ਮੈਂ ਕੋਸ਼ਿਸ਼ ਕਰੂੰਗਾ, ਅਗਰ ਇਹ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਤੇ ਤੁਹਾਡੇ ਲਈ ਇਨਫੋਰਮੇਸ਼ਨ ਹੋਰ ਲੈ ਕੇ ਆਉਂਦੇ ਰਵਾਂਗੇ। ਕੋਈ ਗੱਲਾਂ ਦਾ ਕੜਾਹ ਨਹੀਂ ਹੈਗਾ, ਕੋਈ ਥੁੱਕ ਨਾਲ ਪਕੌੜੇ ਨਹੀਂ ਪਕਾ ਰਹੇ ਅਸੀਂ, ਤੁਹਾਨੂੰ ਨੌਲੇਜ ਦੇ ਰਹੇ ਹਾਂ। ਠੀਕ ਹੈ, ਆਦਮੀ ਦੇ ਕੋਲੇ ਪੈਸੇ ਵੱਧ ਗਏ ਹੈ, ਉਹ ਇਹਨਾਂ ਚੀਜ਼ਾਂ ਨੂੰ ਸਮਝਦਾ ਨਹੀਂ। ਆਹ ਵੇਖੋ ਕਾਰਬਨ ਕਿੰਨੀ ਇਕੱਠੀ ਹੋ ਗਈ। ਰਿੰਗਾਂ ਵਾਲੀ ਥਾਂ ਤੇ ਕਾਰਬਨ, ਪਿਸਟਨਾਂ ਦੇ ਉੱਤੇ ਕਾਰਬਨ, ਪੀਸਾਂ ਦੇ ਮੈਟਲ ਦੇ ਵਿੱਚ ਕਾਰਬਨ, ਤੇ ਫਿਰ ਤਾਂ ਇੰਜਨ ਨੇ ਚੱਲਣਾ ਹੀ ਨਹੀਂ। ਬਿਲਕੁਲ ਜੀ, ਆਹ ਦੇਖੋ ਦੋਸਤੋ, ਸਾਰੀ ਕਾਰਬਨ ਹੈ। ਆ ਲਓ, ਆ ਲਓ। ਜਿੰਨੀ ਨੌਲੇਜ ਬਰੀਕੀ 'ਚ ਮੈਂ ਦੇਣਾ ਚਾਹੁੰਦਾ, ਠੀਕ ਹੈ, ਅਸੀਂ ਵੀਡੀਓ ਨੂੰ ਇੰਨਾ ਉਸ ਤਰੀਕੇ ਨਾਲ ਨਹੀਂ ਬਣਾਉਂਦੇ ਜਿਹਦੇ ਨਾਲ ਲੋਕਾਂ ਨੂੰ ਪਸੰਦ ਆਵੇ। ਆਹ ਜਿਹੜੀ ਪੀਸ ਦੀ ਹਾਲਤ ਆ ਜਿੱਥੇ ਮੈਂ ਉਂਗਲ ਲਾ ਰਿਹਾ, ਇਹਦੇ ਵਿੱਚ ਸੀਜ਼ ਮਾਰਨਾ ਕਹਿੰਦੇ ਅਸੀਂ। ਆਹ ਦੇਖੋ, ਤੇਰਾ ਭਲਾ ਹੋ ਜਾਏ, ਓ ਮਾਈ ਗੌਡ। ਆਹ ਦੇਖੋ, ਇਹ ਹਥੌੜੇ ਦੀਆਂ ਸੱਟਾਂ ਵਾਂਗੂ ਪੈਂਦਾ ਮਿੱਤਰੋ। ਜਿਹੜੇ ਤੁਸੀਂ ਕਹਿੰਦੇ ਨੇ ਕੁਛ ਨਹੀਂ ਹੁੰਦਾ ਜੀ, ਮੈਂ ਪਿੱਛੇ ਜਿਹੇ ਵੀ ਇੱਕ ਵੀਡੀਓ ਪਾਈ ਸੀ, ਬਹੁਤ ਲੋਕਾਂ ਨੇ ਗਲਤ ਕਮੈਂਟ ਪਾਏ, ਬਕਵਾਸ। ਇਹ ਬਕਵਾਸ ਨਹੀਂ ਹੈਗਾ ਜੀ। ਅੱਜ ਪੈਸੇ ਇਕੱਠੇ ਕਰਨ ਵਾਸਤੇ ਮਿਸਤਰੀ ਬੜਾ ਕੁਝ ਦਿਖਾ ਰਿਹਾ ਹੈ। ਨਾਨ ਟਰਬੋ ਨੂੰ ਟਰਬੋ ਬਣਾ ਰਿਹਾ ਹੈ, ਜਿਹੜਾ 16 ਹਲ ਖਿੱਚਦਾ ਉਹਨੂੰ 22 ਹਲ ਖਿੱਚਣ ਲਾਤੇ। ਆ ਕਾਰਬਨ ਵੇਖੋ ਕਿੱਥੇ ਭਰੀ ਪਈ ਹੈ। ਜਦੋਂ ਇੰਜਨ ਕਰਨਾ ਪੈਂਦਾ ਹੈ, ਪਹਿਲਾਂ ਥੋੜ੍ਹੇ ਜਿਹੇ ਸ਼ਬਦ ਸੁਣ ਲਓ ਮੇਰੇ। ਹਾਂਜੀ ਦੋਸਤੋ, ਬਹੁਤ ਸਾਰੇ ਦੋਸਤ ਕਹਿੰਦੇ ਹੁੰਦੇ ਆ ਜੀ ਇੰਜਨ ਫਲਸ਼ਿੰਗ ਨਾਲ ਇੰਜਨ ਫਲਸ਼ ਕਰਾਉਣਾ ਹੈ। ਉਹ ਕਾਰਗਰ ਨਹੀਂ ਹੁੰਦਾ। ਜੋ ਇਸ ਇੰਜਨ ਦੀ ਹਾਲਤ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਇਹਦੇ ਅਸੀਂ ਥਿਨਰ ਲਿਆਂਦਾ, ਇਹ ਥਿਨਰ ਦੇ ਨਾਲ ਵੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਅੰਦਰ ਦੇਖੋ ਬੇਟਾ, ਆਹ ਕਾਲਾਪਨ ਅੰਦਰ ਦਿਖਾਇਓ। ਇੱਥੇ ਦੇਖੋ ਬੇਟਾ, ਮਾਰਿਓ ਥਿਨਰ ਇੰਚ, ਮੈਨੂੰ ਦੇ ਦਿਓ। ਆ ਲਓ ਜੀ, ਥਿਨਰ ਨਾਲ ਦੀ ਨਾਲ ਅਸੀਂ ਮਾਰ ਰਹੇ ਹਾਂ। ਤੁਸੀਂ ਇਹਦੀ, ਬਸ ਬੇਟਾ ਇੱਕ ਮਿੰਟ ਰੁਕ ਜਾਓ ਬੇਟਾ। ਆਹ ਦੇਖੋ, ਇਹਨੂੰ ਬਹੁਤ ਸਾਰਾ, ਖੂਬ ਸਾਰਾ ਰਬ ਕਰਨਾ ਪੈਂਦਾ ਹੈ। ਇਹ ਇੱਥੇ ਦਿਖਾਓ ਬੇਟਾ ਜਰਾ। ਆ ਲਓ, ਆਹ ਦੇਖੋ ਬੇਟਾ, ਆਹ ਥਾਂ ਤੇ। ਦੋਸਤੋ, ਅਗਰ ਮੈਂ ਗੱਲ ਕਰਾਂ ਕਿਸੇ ਵੀ ਇੰਜਨ ਫਲਸ਼ ਵਾਲੇ Oil ਦੀ, ਕੋਈ ਵੀ ਕਾਰਗਰ ਨਹੀਂ ਹੈਗਾ। ਕਾਰਗਰ ਹੋ ਸਕਦਾ, ਉੱਥੇ ਹੋ ਸਕਦਾ ਜਿੱਥੇ ਆਪਾਂ ਥੋੜ੍ਹਾ ਬਹੁਤਾ ਕੋਈ ਲੱਗਦਾ ਹੋਵੇ ਤਾਂ ਆਪਾਂ ਉਹਨੂੰ ਚੀਜ਼ ਨੂੰ ਕਿਸੇ ਨੂੰ ਕਲੀਨ ਕਰਨਾ। ਜਦੋਂ ਬਹੁਤ ਜ਼ਿਆਦਾ ਕਾਰਬਨ ਸਟਕ ਹੋ ਜਾਵੇ, ਉਦੋਂ ਤਾਂ ਬਾਈ ਜੀ ਇਹ ਦੰਦਾਂ ਵਾਲਾ ਬਰੱਸ਼ ਤੇ ਹੋਰ ਚੀਜ਼ਾਂ ਜਿਹੜੀਆਂ ਇਹ ਵਰਤਣੀਆਂ ਪੈਂਦੀਆਂ। ਸੋ ਡੀਜ਼ਲ, ਮਿੱਟੀ ਦਾ ਤੇਲ, ਕੋਈ ਕਹਿੰਦਾ ਇੰਜਨ Oil ਪਾ ਲਓ ਜੀ, ਫਲਾਨਾ ਚੀਜ਼ ਪਾ ਲਓ ਜੀ, ਸਭ ਫੇਕ ਹੈ। ਮੈਂ ਇਹ ਨਹੀਂ ਕਹਿੰਦਾ ਵੀ ਵੀਡੀਓ ਵਾਇਰਲ ਕਰਨ ਵਾਸਤੇ ਮਕੈਨਿਕ ਭਰਾ ਜਾਂ ਕੋਈ ਵੀ ਆਦਮੀ ਇੱਕ ਐਡ ਦੇਵੇ, ਐਡ ਨਾ ਦਿਓ, ਐਕਸਪੀਰੀਅੰਸ ਸਾਂਝਾ ਕਰੋ। ਬੇਟਾ ਨੇੜੇ ਆ ਜਾਓ।
ਆਹ ਚੀਜ਼ ਦੀ ਹਾਲਤ ਦੇਖੋ ਕੀ ਹੈ, ਦੇਖ ਲਿਆ। ਅਸੀਂ ਇਹਨੂੰ ਹਾਈ ਪ੍ਰੈਸ਼ਰ ਤੇ ਲੈ ਕੇ ਆਏ ਹਾਂ। ਕਾਰਨ ਇਹ ਹੈ ਵੀ ਇਹ ਕਲੀਨਿੰਗ ਹੋਣ ਦਾ ਨਾਂ ਨਹੀਂ ਲੈ ਰਿਹਾ ਸੀਗਾ। ਇਹਦੇ ਵਿੱਚ ਜਿਹੜੀ ਹਾਲਤ ਪੇਪੜੀਆਂ ਨਾਲ ਹੁਣ ਬਣੀ ਵੀ ਹੈ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ। Preet Motors Moga. ਆਹ ਦੇਖੋ, ਕਾਲਸ ਵੇਖੋ ਇੱਥੇ ਕਿੰਨੀ ਹੈ। ਆਹ ਲਓ, ਜਿੱਥੇ ਦੰਦਾਂ ਵਾਲਾ ਬਰੱਸ਼ ਕਰਨਾ ਪੈਂਦਾ ਹੈ, ਜੇ ਆਪਾਂ ਕੱਲੀ ਦੰਦਾਂ ਦੇ ਉੱਤੇ ਪੇਸਟ ਲਾ ਲਈਏ ਤੇ ਉਹਨੂੰ ਰਬ ਨਾ ਕਰੀਏ, ਕੀ ਦੰਦਾਂ ਦੇ ਉੱਤੇ ਕਲੀਨਿੰਗ ਆ ਜਾਏਗੀ? ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਸੋ ਵੀਡੀਓ YouTube channel ਵਾਲੀ, YouTube channel ਨੂੰ ਸਬਸਕ੍ਰਾਈਬ ਕਰਿਓ, ਫਾਲੋ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣੇ ਆਲ ਬੈਲ ਵਾਲਾ ਬਟਨ ਦਬਾਇਓ। ਆ ਦੇਖੋ ਕਾਲਾਪਨ ਕਿੰਨਾ ਹੈ। ਆ ਲਓ, ਆ ਲਓ। ਸੋ ਆਪਾਂ ਇਹਨੂੰ ਹੁਣ ਕਲੀਨ ਕਰਕੇ ਤੁਹਾਨੂੰ ਦਿਖਾਉਣੇ ਆ ਤੇ ਓਨਾ ਚਿਰ ਮੈਂ ਕੁਝ ਬੇਨਤੀਆਂ ਤੁਹਾਨੂੰ ਸਾਂਝੀਆਂ ਕਰ ਲਾਂ। ਬੇਟਾ, ਇਹਨੂੰ ਚੰਗੀ ਤਰ੍ਹਾਂ ਪਾਣੀ ਪੂਣੀ ਮਾਰੋ ਤੇ ਲੈ ਕੇ ਚਲੋ। ਸੋ ਦੋਸਤੋ, ਐਡ ਨਹੀਂ ਕੀਤੀ ਜਾਂਦੀ। ਅਸੀਂ ਚਾਹੁੰਦੇ ਆ ਅਸੀਂ ਵੀਡੀਓ ਉਹ ਪਾਈਏ ਜਿਹੜੀਆਂ ਸਮਾਜ ਦੇ ਵਿੱਚ ਬੁਰਾਈਆਂ ਉਹਨੂੰ ਆਪਾਂ ਦੂਰ ਕਰ ਪਾਈਏ। ਠੀਕ ਹੈ ਜੀ। ਬਹੁਤ ਸਾਰੇ ਬਲੌਗਰ, ਬਹੁਤ ਸਾਰੇ ਯੂਟਿਊਬਰ, ਬਹੁਤ ਸਾਰੇ ਮਕੈਨਿਕ, "आओ जी, आपको ये दिखाते हैं जी, इसमें ऐसे हो गया, इसमें ये हालत है, ਮੱਥਾ ਪੱਚੀ ਐਸਾ ਹੋ ਗਿਆ।" ਉਹ ਮੈਂ ਕਹਿੰਦਾ ਵੀ ਜਿਹੜੀ ਦੰਦਾਂ ਵਾਲੇ ਬਰੱਸ਼ ਦੇ ਨਾਲ ਇਹਨੂੰ ਰਬ ਕਰਦੇ ਪਏ ਆ, ਇਹ ਬਾਹਰ ਓਪਨ ਕਰਕੇ ਕਲੀਨ ਨਹੀਂ ਕਰਦਾ ਪਿਆ, ਤੇ ਤੁਹਾਡਾ ਇੱਕ 300 ml ਪਾਇਆ ਹੋਇਆ ਕੈਮੀਕਲ ਕਿਵੇਂ ਕਲੀਨ ਕਰੂਗਾ? ਮੈਂ ਕੈਮੀਕਲ ਕਿਸੇ ਵੀ ਕੰਪਨੀ ਦਾ ਨਹੀਂ ਦਿਖਾ ਰਿਹਾ। ਸੋ ਹਜੇ ਵੀ ਇਹ ਗੱਲ ਨੂੰ ਸਮਝੋ, ਫੇਕ ਵੀਡੀਓ ਤੋਂ ਜਿੰਨਾ ਬਚ ਸਕਦੇ ਆ ਬਚੋ। ਹਾਈ ਪ੍ਰੈਸ਼ਰ ਪਾਣੀ ਇੰਨਾ ਕੁ ਜ਼ਬਰਦਸਤ ਹੈ, ਤੁਸੀਂ ਪ੍ਰੈਸ਼ਰ ਦੇ ਨਾਲ ਭਲਾਂ ਦੀ ਹਾਰਡ ਤੋਂ ਹਾਰਡ ਚੀਜ਼ ਨੂੰ ਕੱਟ ਸਕਦੇ ਹੋ। ਸੋ ਆਪਾਂ ਵੀ ਇਸ ਨੂੰ ਹਾਰਡ ਪ੍ਰੈਸ਼ਰ ਮਾਰ ਕੇ ਇਹਦੇ ਵਿੱਚੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਅੰਦਰ ਜਿਹੜੇ ਬਰੀਕ ਬਰੀਕ ਡਸਟ ਪਾਰਟੀਕੂਲਰ ਆ, ਉਹਨਾਂ ਨੂੰ ਕਲੀਨ ਕਰਾਂਗੇ। ਇਸ ਤੋਂ ਇਲਾਵਾ ਜਿਹੜਾ Oil ਕੂਲਰ ਵਾਲੀ ਜਗ੍ਹਾ ਹੁੰਦੀ ਹੈ, ਮੈਂ ਉਹ ਵੀ ਨਾਲ ਵੀਡੀਓ ਐਡ ਕਰੂੰਗਾ, ਕਿਵੇਂ ਅਸੀਂ ਹਵਾ ਮਾਰ ਰਹੇ ਹਾਂ ਤੇ ਕਿਵੇਂ ਅਸੀਂ ਇਹਦੇ 'ਚ ਪੈਟਰੋਲ ਮਾਰ ਰਹੇ ਹਾਂ, ਤੇ ਫਿਰ ਵੀ ਉਹਦੀ ਕਲੀਨਿੰਗ ਪ੍ਰੋਪਰ ਟਾਈਮ ਪਾ ਕੇ ਹੋਏਗੀ, 2-4 ਮਿੰਟਾਂ ਦੇ ਵਿੱਚ ਨਹੀਂ ਹੋਏਗੀ। ਸੋ ਪ੍ਰੋਸੈਸ ਅਗਲਾ ਸਾਰਾ ਦਿਖਾਵਾਂਗੇ। ਸੋ ਦੋਸਤੋ, ਕਈ ਵਾਰ ਨਾ ਆਮ ਵਿਅਕਤੀ ਨੂੰ ਵਿਸ਼ਵਾਸ ਨਹੀਂ ਆਉਂਦਾ, ਕਿਉਂਕਿ ਸਮਾਜ ਦੀ ਜੋ ਸਥਿਤੀ ਹੋ ਚੁੱਕੀ ਹੈ, ਅਸੀਂ ਇੱਕ ਦੂਜੇ ਤੋਂ ਸਭ ਤੋਂ ਪਹਿਲਾਂ ਤਾਂ ਵਿਸ਼ਵਾਸ ਹੀ ਖਤਮ ਕਰ ਚੁੱਕੇ ਹਾਂ। ਅੱਜ ਚੰਗਾ ਤੇ ਮਾੜਾ ਉਸੇ ਲਾਈਨ ਦੇ ਵਿੱਚ ਖੜਾ ਹੈ, ਜਿਹਦੇ 'ਚ ਚੋਰ ਵੀ ਖੜਾ ਤੇ ਜਿਹਦੇ 'ਚ ਸਾਧ ਵੀ ਖੜਾ ਹੈ। ਸੋ ਜਿੰਨੀ ਮਿਹਨਤ ਕਰਕੇ ਅਸੀਂ ਇਹਨੂੰ ਕਲੀਨ ਕਰ ਰਹੇ ਹਾਂ, ਇਹ ਇਕੱਲੀ ਹੈੱਡ ਦੇ ਉੱਤੇ ਅਸੀਂ ਅੱਧੀ ਦਿਹਾੜੀ, ਪੌਣੀ ਦਿਹਾੜੀ ਲਾਈ। ਉਦੋਂ ਪਹਿਲਾਂ ਵੀ ਲਾਈ, ਜਦੋਂ ਹੈੱਡ ਤਿਆਰ ਹੋ ਕੇ ਆਇਆ, ਇਹਨੂੰ ਪ੍ਰੋਪਰ ਕਲੀਨ ਕੀਤਾ ਤਾਂ ਜੋ ਦੁਬਾਰਾ ਕਾਰਬਨ ਕੰਟੈਂਟ ਦੁਬਾਰਾ ਉਹ ਪੋਜੀਸ਼ਨ ਨਾ ਹੋਵੇ। ਜਿੰਨਾ ਹਾਈ ਪ੍ਰੈਸ਼ਰ ਪਾਣੀ ਮਾਰਨ ਦਾ ਮੇਰਾ ਮਕਸਦ ਇਹੀ ਹੈ ਵੀ ਜਿੱਥੇ ਸਾਡੀ ਨਿਗਾਹ ਨਹੀਂ ਪਹੁੰਚਦੀ ਤੇ ਜਿੱਥੋਂ ਦੀ ਪਾਣੀ ਨਿਕਲਦਾ ਨਾ, ਪਾਣੀ ਬਹੁਤ ਵਧੀਆ ਕਲੀਨਿੰਗ ਕਰਦਾ। ਜਦੋਂ ਹਾਈ ਪ੍ਰੈਸ਼ਰ ਤੇ ਜਾਂਦੇ ਆ, ਇਹਦੇ ਨਾਲ ਕੁਛ ਮਰਜ਼ੀ ਕੱਟ ਲਓ, ਮੈਂ ਪਿੱਛੇ ਜਿਹੇ ਇੱਕ ਗੱਲ ਕਹੀ ਸੀਗੀ ਬਈ ਕਿਸੇ ਵੀ ਵਿਅਕਤੀ ਨੂੰ, ਘੋੜੇ ਨੂੰ ਛੋਲੇ ਪਾਉਣੇ ਮਹਿੰਗੇ ਨਹੀਂ ਲੱਗਦੇ, ਜਿੰਨਾ ਚਿਕਰ ਘੋੜਾ ਕੰਪੀਟੀਸ਼ਨ ਜਿੱਤ ਕੇ ਆਉਂਦਾ ਰਹੇ। ਭਾਵ ਜਿੰਨਾ ਚਿਕਰ ਕੋਈ ਕਿਸੇ ਨੂੰ ਕਮਾਈ ਕਰਕੇ ਦਿੰਦਾ ਹੈ ਜਾਂ ਕਿਸੇ ਨੂੰ ਸਮਝਾ ਰਿਹਾ ਤਾਂ ਉਹ ਚੰਗਾ ਹੈ। ਜਦੋਂ ਉਹਨੇ ਆਪਣੇ ਬਾਰੇ ਸੋਚਣਾ ਸ਼ੁਰੂ ਕਰ ਲਿਆ ਨਾ, ਫਿਰ ਦੋਸਤ ਵੀ, ਲੋਕ ਵੀ ਕਮੈਂਟ ਗਲਤ ਪਾਉਣਾ ਸ਼ੁਰੂ ਕਰਦੇ। ਅਸੀਂ ਇੱਕ ਵੀਡੀਓ ਪਾ ਕੇ ਤੁਹਾਡੇ ਮੂਹਰੇ ਗੱਲ ਰੱਖ ਰਹੇ ਹਾਂ। ਬਹੁਤ ਸਾਰੇ ਮਕੈਨਿਕ ਵੀਡੀਓ ਪਾ ਰਹੇ ਨੇ, ਪਰ ਅਸੀਂ ਓਨੀ ਡੀਪ ਹਾਈ-ਫਾਈ ਵੀਡੀਓ ਐਂਟਰਟੇਨਮੈਂਟ ਵਾਲੀ ਨਹੀਂ ਪਾ ਰਹੇ। ਸੋ ਤੁਸੀਂ ਸ਼ਬਦਾਂ ਨੂੰ ਸਮਝ ਲਓ, ਚੰਗਾ ਸਮਾਨ ਹੋਊਗਾ, ਚੰਗੀ ਇੰਜਣ ਦੀ ਲਾਈਫ ਹੋਊਗੀ। ਇਹ PART-1 ਦੀ ਵੀਡੀਓ ਹੈ। PART-2 ਦੀ ਵੀਡੀਓ ਵੀ ਤੁਸੀਂ ਨੈਕਸਟ ਡੇ ਦਿਨਾਂ ਦੇ ਵਿੱਚ ਦੇਖ ਸਕਦੇ ਹੋ। Preet Motors Moga ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।